ਸਾਬਕਾ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਮੋਗਾ 'ਚ ਛੱਕੇ ਲਗਾਉਣ ਤੋਂ ਬਾਅਦ ਹੁਣ ਆਊਟ ਹੋ ਗਏ ਨੇ, ਮੈਦਾਨ 'ਚੋਂ ਨਹੀਂ, ਕਾਂਗਰਸ ਦੀ ਸਿਆਸੀ ਸਟੇਜ ਤੋਂ। ਮੋਗਾ 'ਚ ਕੈਬਨਿਟ ਮੰਤਰੀ ਸੁਖਜਿੰਦਰ ਰੰਧਾਵਾ ਨਾਲ ਤਲਖ ਤੇਵਰ ਕਰਨ ਤੋਂ ਬਾਅਦ ਅੱਜ ਨਵਜੋਤ ਸਿੰਘ ਸਿੱਧੂ ਰਾਹੁਲ ਗਾਂਧੀ ਦੇ ਸਮਾਗਮਾਂ 'ਚ ਸ਼ਾਮਲ ਨਹੀਂ ਹੋਏ। ਦੇਖਿਆ ਜਾਵੇ ਤਾਂ ਕਾਂਗਰਸ ਨਵਜੋਤ ਸਿੰਘ ਸਿੱਧੂ ਨੂੰ ਜਿੰਨਾ ਆਪਣੇ ਕਰੀਬ ਲੈ ਕੇ ਆਉਣ ਦੀ ਕੋਸ਼ਿਸ਼ ਕਰਦੀ ਹੈ, ਕੈਪਟਨ ਅਮਰਿੰਦਰ ਸਿੰਘ ਨਾਲ ਉਹਨਾਂ ਦੀ ਖਟਾਸ ਦੂਰ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਨਵਜੋਤ ਸਿੰਘ ਸਿੱਧੂ ਆਪਣੇ ਤਲਖ ਤੇਵਰ ਕਾਰਨ ਕਾਂਗਰਸ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੰਦੇ ਨੇ। ਇਹ ਹੈ ਉਹ ਮੋਗਾ ਦੀ ਸਟੇਜ ਜਿੱਥੇ ਨਵਜੋਤ ਸਿੰਘ ਸਿੱਧੂ ਇੱਕ ਸਾਲ ਬਾਅਦ ਗਰਜੇ ਸਨ। ਇੱਕ ਵਾਰ ਤੁਸੀਂ ਵੀ ਸੁਣੋ ਸਿੱਧੂ ਦੇ ਤਲਖ ਤੇਵਰ।
ਆਪਣੇ ਕਾਨੂੰਨ ਬਣਾਓ। ਹੋ ਸਕਦਾ ਹੈ ਕਿ ਪ੍ਰੈਜ਼ੀਡੈਂਟ ਜਿਹੜਾ ਉਹ ਪਾਜੀ ਅੱਜ ਨਾ ਰੋਕ, ਅੱਜ ਨਾ ਰੋਕ। ਉਹ ਮੈਂ ਕਿਹਾ ਘੋੜੇ ਨੂੰ ਘੋੜੇ ਨੂੰ ਇਸ਼ਾਰਾ ਬਹੁਤ ਹੁੰਦਾ ਹੈ, ਬਾਕੀ ਕਹਿੰਦੇ ਲੱਤਾਂ ਮਾਰੀ। ਪਹਿਲਾਂ ਹੀ ਬਿਠਾਈ ਰੱਖਿਆ ਸੀ। ਆਪਣੇ ਕਾਨੂੰਨ ਬਣਾਓ। ਹੋ ਸਕਦਾ ਹੈ ਕਿ ਪ੍ਰੈਜ਼ੀਡੈਂਟ ਜਿਹੜਾ ਉਹ ਪਾਜੀ ਅੱਜ ਨਾ ਰੋਕ, ਅੱਜ ਨਾ ਰੋਕ। ਉਹ ਮੈਂ ਕਿਹਾ ਘੋੜੇ ਨੂੰ ਘੋੜੇ ਨੂੰ ਇਸ਼ਾਰਾ ਬਹੁਤ ਹੁੰਦਾ ਹੈ, ਬਾਕੀ ਕਹਿੰਦੇ ਲੱਤਾਂ ਮਾਰੀ। ਪਹਿਲਾਂ ਹੀ ਬਿਠਾਈ ਰੱਖਿਆ ਸੀ।
ਸਿੱਧੂ ਦੇ ਇਹ ਲਫ਼ਜ਼ੀ ਬਾਣ ਉਦੋਂ ਸ਼ਰੇਆਮ ਚੱਲੇ ਜਦੋਂ ਸਟੇਜ ਤੇ ਰਾਹੁਲ ਗਾਂਧੀ, ਕੈਪਟਨ ਅਮਰਿੰਦਰ ਸਿੰਘ ਸਣੇ ਸਾਰੀ ਲੀਡਰਸ਼ਿਪ ਮੌਜੂਦ ਸੀ। ਪਰ ਸਿੱਧੂ ਦੇ ਇਹ ਤੇਵਰ ਉਦੋਂ ਵੀ ਤਲਖ ਸਨ ਜਦੋਂ ਕੁਰਸੀ ਛੱਡ ਕੇ ਤਕਰੀਰ ਕਰਨ ਆਏ ਸਨ। ਮੋਗਾ ਦੀ ਹੀ ਉਹ ਧਰਤੀ ਸੀ ਜਿੱਥੇ ਦੋ ਹਜ਼ਾਰ ਉੱਨੀ 'ਚ ਰਾਹੁਲ ਗਾਂਧੀ ਦੀ ਰੈਲੀ ਸੀ, ਪਰ ਨਵਜੋਤ ਸਿੰਘ ਸਿੱਧੂ ਨੂੰ ਬੋਲਣ ਦਾ ਮੌਕਾ ਨਹੀਂ ਮਿਲਿਆ। ਪਰ ਅੱਜ ਉਸੇ ਸਮੇਂ ਉਸੇ ਹੀ ਜ਼ਿਲ੍ਹੇ ਵਿੱਚ ਨਵਜੋਤ ਸਿੰਘ ਸਿੱਧੂ ਖੁੱਲ੍ਹ ਕੇ ਬੋਲੇ ਨੇ ਤੇ ਆਪਣੀ ਹੀ ਸਰਕਾਰ ਲਈ ਨਸੀਹਤਾਂ ਦੀ ਝੜੀ ਲਗਾ ਦਿੱਤੀ।
ਤੁਸੀਂ ਇਹਨਾਂ ਕਾਨੂੰਨਾਂ ਦੇ ਖਿਲਾਫ ਅਸੈਂਬਲੀ ਬੁਲਾਓ ਔਰ ਉੱਥੇ ਇਹਨਾਂ ਕਾਨੂੰਨਾਂ ਨੂੰ ਰੱਦ ਕਰਕੇ ਪੰਜਾਬ ਦੇ ਕਾਨੂੰਨ ਬਣਾਓ, ਆਪਣੇ ਕਾਨੂੰਨ ਬਣਾਓ ਔਰ ਕਹੋ ਤੁਹਾਨੂੰ ਵੜਨ ਨਹੀਂ ਦਿਆਂਗੇ ਔਰ ਐਮਐਸਪੀ ਕਿਸਾਨ ਦੀ ਘਟਣ ਨਹੀਂ ਦਿਆਂਗੇ, ਉਨੀ ਐਮਐਸਪੀ ਦਿਆਂਗੇ। ਠੋਕੋ ਤਾੜੀ ਟਕਾ। ਮੈਂ ਧੰਨਵਾਦੀ ਹਾਂ, ਮੈਂ ਧੰਨਵਾਦ ਕਰਦਾ ਕਾਂਗਰਸ ਪ੍ਰੈਜ਼ੀਡੈਂਟ ਦਾ ਔਰ ਇਹ ਵੀ ਕਹਿਣਾ ਕਿ ਸੈਸ਼ਨ ਬੁਲਾਓ, ਆਪਣੇ ਕਾਨੂੰਨ ਬਣਾਓ। तो सबसे बड़ा सवाल है कि हम क्या करेंगे? What should be done and what shall we do? That is the big question. ਉਸ ਤੋਂ ਵੱਡਾ ਕੋਈ ਸਵਾਲ ਨਹੀਂ ਕਿ ਅਸੀਂ ਕੀ ਕਰਾਂਗੇ। ਮੈਂ ਕਹਿੰਦਾ ਕਿ ਜੇ ਕਿਸਾਨ ਦੀ ਐਮਐਸਪੀ ਤੁਸੀਂ ਦੁੱਧ ਤੇ ਦੇ ਸਕਦੇ ਹੋ, ਜੇ ਦੁੱਧ ਚੱਕ ਸਕਦੇ ਹੋ, ਤੇ ਜੇ ਹਿਮਾਚਲ ਦੀ ਸਰਕਾਰ ਸੇਬ ਤੇ ਐਮਐਸਪੀ ਦੇ ਸਕਦੀ ਹੈ, ਤੇ ਫਿਰ ਕਿਸਾਨ ਨੂੰ ਐਮਐਸਪੀ ਕਿਉਂ ਨਹੀਂ ਦੇ ਸਕਦੀ? ਠੋਕੋ ਤਾੜੀ ਟਕਾ।
Punjab sarkar ਜ਼ਿੰਮੇਵਾਰੀ ਲਵੇ, punjab sarkar ਹੱਲ ਦੇਵੇ। ਸਰਕਾਰਾਂ ਪਿੱਠ ਦਿਖਾਉਣ ਨੂੰ ਨਹੀਂ ਹੁੰਦੀਆਂ, ਨਾ ਸਰਕਾਰਾਂ ਦਿਖਾਵੇ ਲਈ ਹੁੰਦੀਆਂ, ਸਰਕਾਰਾਂ ਹੱਲ ਵਾਸਤੇ ਹੁੰਦੀਆਂ ਨੇ। ਸਰਕਾਰਾਂ ਹੱਲ ਦੇਣ, ਐਮਐਸਪੀ ਦੇਣ।
ਕੈਬਨਿਟ ਤੋਂ ਲਾਂਭੇ ਹੋਣ ਬਾਅਦ ਸਿਆਸੀ ਸਫਾਂ 'ਚੋਂ ਸਿੱਧੂ ਦੀ ਗੈਰ ਹਾਜ਼ਰੀ ਅਤੇ ਪਾਰਟੀ ਵੱਲੋਂ ਨਜ਼ਰ ਅੰਦਾਜ਼ ਕੀਤੇ ਜਾਣ ਦੀ ਖਿੱਝ ਤੇ ਭੜਾਸ ਨਵਜੋਤ ਸਿੰਘ ਸਿੱਧੂ ਨੇ ਸਭ ਸਾਹਮਣੇ ਜ਼ਾਹਰ ਕੀਤੀ ਅਤੇ ਖੁੱਲ੍ਹ ਕੇ ਨਿੱਤਰੇ। ਕੱਲ੍ਹ ਯਾਨੀ ਛੇ ਅਕਤੂਬਰ ਨੂੰ ਕਾਂਗਰਸ ਹਰਿਆਣਾ 'ਚ ਰੈਲੀ ਕਰਨ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਨਵਜੋਤ ਸਿੰਘ ਸਿੱਧੂ ਇਸ ਰੈਲੀ ਦਾ ਹਿੱਸਾ ਬਣਦੇ ਹਨ ਜਾਂ ਨਹੀਂ।